ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel Harry Dhanoa 03 ਦੇ ਉੱਪਰ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਬੜਾ ਹੀ ਪਿਆਰਾ ਜਿਹਾ push workout, ਜਿਹਦੇ ਵਿੱਚ ਅਸੀਂ ਟ੍ਰੇਨ ਕਰਾਂਗੇ Chest, ਸ਼ੋਲਡਰ, triceps. ਇਹ Workout ਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਪ੍ਰੋਪਰ ਪਾਵਰ, ਪ੍ਰੋਪਰ ਸਟਰੈਂਥ ਤੇ ਪ੍ਰੋਪਰ ਇੰਡਿਓਰੈਂਸ ਆਵੇਗੀ। ਸੋ ਆਓ ਸਿੱਧਾ ਚੱਲਦੇ ਹਾਂ Workout ਪਲਾਨ ਦੇ ਵੱਲ।
ਸੋ ਅੱਜ ਦੀ ਪਹਿਲੀ ਐਕਸਰਸਾਈਜ਼ ਅਸੀਂ ਪਰਫਾਰਮ ਕਰਾਂਗੇ ਦਾ ਬੈਂਚ ਪ੍ਰੈਸ। ਬੈਂਚ ਪ੍ਰੈਸ ਜਿਹੜੀ ਆ, ਉਹ ਬੇਸਿਕਲੀ ਸਾਡੀ ਸਾਰੀ ਓਵਰਆਲ Chest ਨੂੰ ਜਿਹੜਾ ਆ ਟਾਰਗੇਟ ਕਰਦੀ ਆ। ਇਹਦੇ ਆਪਾਂ ਲਾਵਾਂਗੇ 4 ਸੈੱਟ, ਰੈਪੀਟੀਸ਼ਨ ਰੱਖਾਂਗੇ 6 ਤੋਂ 8 ਤੇ weight ਇਹਦੇ ਵਿੱਚ ਆਪਾਂ ਲਾਵਾਂਗੇ ਹੈਵੀ। ਆਓ ਹੁਣ ਦੇਖਦੇ ਹਾਂ ਐਕਸਰਸਾਈਜ਼ ਨੂੰ ਕਿੱਦਾਂ ਪਰਫਾਰਮ ਕਰਨਾ ਹੈ। ਗ੍ਰਿਪ ਜਿਹੜੀ ਆ ਕਦੀ ਬਹੁਤ ਜ਼ਿਆਦਾ ਵਾਈਡ ਨਹੀਂ ਰੱਖਣੀ, ਗ੍ਰਿਪ ਹਮੇਸ਼ਾ ਨਾਰਮਲ ਰੱਖਣੀ ਆਪਣੇ ਸ਼ੋਲਡਰ ਦੇ ਅਕੋਰਡਿੰਗ। ਕਦੀ ਵੀ ਐਕਸਰਸਾਈਜ਼ ਦੇ ਵਿੱਚ ਝਟਕੇ ਜਿਹੜੇ ਆ ਨਹੀਂ ਮਰਾਉਣੇ, ਹਮੇਸ਼ਾ ਕਲੀਨ ਵੇ ਦੇ ਨਾਲ ਸੈੱਟ ਨੂੰ ਪਰਫਾਰਮ ਕਰਨਾ ਹੈ। ਹੁਣ ਆਪਾਂ ਪਰਫਾਰਮ ਕਰਾਂਗੇ incline dumbbell press. Basically target ਕਰਦੀ ਆ ਸਾਡੀ ਅਪਰ Chest ਨੂੰ। ਸੈੱਟ ਇਹਦੇ ਲਾਉਣੇ ਆ 4, weight ਰੱਖਾਂਗੇ ਹੈਵੀ, ਰੈਪੀਟੀਸ਼ਨ ਰੱਖਾਂਗੇ 6 ਤੋਂ 8। ਹੁਣ ਦੇਖਦੇ ਹਾਂ ਕਿ ਸੈੱਟ ਨੂੰ ਪਰਫਾਰਮ ਕਿੱਦਾਂ ਕਰਨਾ ਆ। Let's go. ਨੀਚੇ ਆ ਕੇ ਪੂਰਾ ਸਟ੍ਰੈਚ ਕਰਨਾ ਤੇ 1 ਸੈਕਿੰਡ ਦਾ ਪੌਜ਼, ਤੇ ਉੱਪਰ ਆ ਕੇ ਮਾਈਂਡ 'ਚ ਸੋਚਣਾ ਤਾਂ ਆਪਾਂ Chest ਨੂੰ ਇਕੱਠੀ ਕਰਨੇ ਆ। ਸੋ ਅੱਜ ਦੀ Chest ਦੀ ਲਾਸਟ ਐਕਸਰਸਾਈਜ਼ ਅਸੀਂ ਪਰਫਾਰਮ ਕਰਾਂਗੇ parallel bar dips. Basically target ਕਰਦੀ ਆ ਸਾਡੀ ਲੋਅਰ Chest ਨੂੰ। ਸੈੱਟ ਇਹਦੇ ਲਾਉਣੇ ਆਪਾਂ 4, ਰੈਪੀਟੀਸ਼ਨ ਰੱਖਾਂਗੇ 6 ਤੋਂ 8, ਕਿਉਂਕਿ ਇੱਕ ਬਾਡੀ ਵੇਟਡ ਐਕਸਰਸਾਈਜ਼ ਆ। ਹੁਣ ਦੇਖਦੇ ਆ ਕਿ ਐਕਸਰਸਾਈਜ਼ ਨੂੰ ਪਰਫਾਰਮ ਕਿੱਦਾਂ ਕਰਨਾ ਆ। Let's go. ਹਮੇਸ਼ਾ ਆਪਣੀ ਜਿਹੜੀ Chest ਆ ਉਹਨੂੰ ਇਦਾਂ ਫਾਰਵਰਡ ਕਰ ਲੈਣਾ, ਠੀਕ ਹੈ। Proper stretch, squeeze, stretch, squeeze, stretch, squeeze. Mind ਦੇ ਵਿੱਚ ਸੋਚਣਾ ਆ ਵੀ ਲੋਅਰ Chest ਦੇ ਉੱਪਰ ਪੂਰਾ ਪ੍ਰੈਸ਼ਰ ਪੈਣ ਡਿਆ। ਯਾ ਯੈਪ, ਅਪ। ਸੋ ਹੁਣ Chest ਦਾ Workout ਹੋ ਗਿਆ ਖਤਮ ਤੇ ਹੁਣ ਆਪਾਂ ਆਪਣਾ ਸੈਕਿੰਡ ਜਿਹੜਾ ਮਸਲ ਗਰੁੱਪ ਹੈ ਉਹਨੂੰ ਟਾਰਗੇਟ ਕਰਾਂਗੇ। ਹੁਣ ਅਸੀਂ ਲਾਵਾਂਗੇ ਸ਼ੋਲਡਰ ਤੇ ਸ਼ੋਲਡਰ ਦੀ ਆਪਾਂ ਫਰਸਟ ਐਕਸਰਸਾਈਜ਼ ਲਾਵਾਂਗੇ ਦਾ lateral raises. Lateral raises basically target ਕਰਦੀ ਆ ਸਾਡੇ ਸ਼ੋਲਡਰ ਦੇ ਸਾਈਡ ਡੈਲਟੋਇਡ ਨੂੰ। ਇਹਦੇ ਵਿੱਚ ਤੁਸੀਂ ਜਿਹੜਾ weight ਆ ਉਹ ਨਾਰਮਲ ਰੱਖੋਗੇ ਤੇ ਰੈਪੀਟੀਸ਼ਨ ਰੱਖੋਗੇ 12 ਤੋਂ 15 with full range of motion. ਉੱਪਰ ਆ ਕੇ ਕਰਨਾ ਹੈ ਪੌਜ਼, ਨੀਚੇ ਆ ਕੇ ਸਟ੍ਰੈਚ, ਪੌਜ਼, ਸਟ੍ਰੈਚ। ਸ਼ੋਲਡਰ ਦੀ ਆਪਾਂ ਨੈਕਸਟ ਐਕਸਰਸਾਈਜ਼ ਪਰਫਾਰਮ ਕਰਾਂਗੇ ਡੰਬਲ ਓਵਰਹੈਡ ਪ੍ਰੈਸ, ਜਿਹਨੂੰ ਮਿਲਟਰੀ ਪ੍ਰੈਸ ਵੀ ਕਹਿੰਦੇ ਆ। ਇਹਦੇ ਅਸੀਂ ਪਰਫਾਰਮ ਕਰਾਂਗੇ 4 ਸੈੱਟ, 6 ਤੋਂ 8 ਰੈਪੀਟੀਸ਼ਨ। Weight ਜਿਹੜਾ ਹੈ ਹੈਵੀ ਰੱਖਾਂਗੇ, ਝਟਕੇ ਜਿਹੜੇ ਐਕਸਰਸਾਈਜ਼ ਦੇ ਵਿੱਚ ਨਹੀਂ ਮਰਾਉਣੇ। ਹੁਣ ਦੇਖਦੇ ਹਾਂ ਵੀਡੀਓ ਦੇ ਵਿੱਚ ਐਕਸਰਸਾਈਜ਼ ਨੂੰ ਕਿੱਦਾਂ ਪਰਫਾਰਮ ਕਰਨਾ ਹੈ। Let's go. ਹੁਣ ਟ੍ਰਾਈਸੈਪ ਦੀ ਅਸੀਂ ਫਰਸਟ ਐਕਸਰਸਾਈਜ਼ ਪਰਫਾਰਮ ਕਰਾਂਗੇ ਦਾ ਸਕਲ ਕ੍ਰਸ਼ਰ। ਬੇਸਿਕਲੀ ਟਾਰਗੇਟ ਕਰਦੀ ਆ ਸਾਡੇ ਟ੍ਰਾਈਸੈਪਸ ਦੇ ਲੌਂਗ ਹੈਡ ਨੂੰ। ਰੈਪੀਟੀਸ਼ਨ ਰੱਖਾਂਗੇ 8 ਤੋਂ 10। Weight ਜਿਹੜਾ ਇਹਦੇ ਵਿੱਚ ਮੋਡਰੇਟ ਰੱਖਾਂਗੇ, ਨਾ ਜ਼ਿਆਦਾ ਹੈਵੀ ਨਾ ਜ਼ਿਆਦਾ ਲਾਈਟ। ਤੇ ਆਓ ਹੁਣ ਦੇਖਦੇ ਹਾਂ ਕਿ ਸੈੱਟ ਨੂੰ ਕਿੱਦਾਂ ਪਰਫਾਰਮ ਕਰਨਾ ਹੈ। Let's go. Full range of motion ਦੇ ਵਿੱਚ ਸੈੱਟ ਨੂੰ ਪਰਫਾਰਮ ਕਰਨਾ ਆ, ਕਿਸੇ ਵੀ ਪ੍ਰਕਾਰ ਦੇ ਝਟਕੇ ਜਿਹੜੇ ਨਹੀਂ ਮਰਾਉਣੇ, ਤਾਂ ਕਿ ਪ੍ਰੋਪਰ ਜਿਹੜਾ ਜ਼ੋਰ ਹੈ ਤੁਹਾਡੇ ਟ੍ਰਾਈਸੈਪ ਤੇ ਆਵੇ ਇਨਸਟੈਡ ਆਫ ਤੁਹਾਡੀ ਕੂਹਣੀ। ਸੋ ਅੱਜ ਦੇ Workout ਦੇ ਪ੍ਰੋਗਰਾਮ ਦੀ ਲਾਸਟ ਐਕਸਰਸਾਈਜ਼ ਅਸੀਂ ਪਰਫਾਰਮ ਕਰਾਂਗੇ tricep push down with the help of rod. Basically ਸਾਡੇ ਟ੍ਰਾਈਸੈਪਸ ਦੇ ਓਵਰਆਲ ਹੈਡਸ ਜਿੰਨੇ ਵੀ ਹੁੰਦੇ ਆ ਉਹਨਾਂ ਨੂੰ ਟਾਰਗੇਟ ਕਰਦੀ ਆ, ਮਤਲਬ ਪੂਰੇ ਮਸਲ ਗਰੁੱਪ ਨੂੰ ਟਾਰਗੇਟ ਕਰਦੀ ਆ। ਰੈਪੀਟੀਸ਼ਨ ਲਾਵਾਂਗੇ 12 ਤੋਂ 15 with full range of motion. Set perform ਕਰਾਂਗੇ 4, ਕਿਸੇ ਵੀ ਪ੍ਰਕਾਰ ਦਾ ਝਟਕਾ ਜਿਹੜਾ ਹੈ ਆਪਾਂ ਨਹੀਂ ਮਰਾਉਣਾ। ਸੋ let's go. ਹੁਣ ਦੇਖਦੇ ਹਾਂ ਐਕਸਰਸਾਈਜ਼ ਨੂੰ ਕਿੱਦਾਂ ਪਰਫਾਰਮ ਕਰਨਾ ਹੈ। ਸਕੁਈਜ਼, ਨੀਚੇ ਆ ਕੇ ਪੌਜ਼ ਕਰਨਾ ਹੈ, ਉੱਪਰ ਆ ਕੇ ਪ੍ਰੋਪਰਲੀ ਸਕੁਈਜ਼ ਕਰਨਾ ਹੈ। ਜਦੋਂ ਤੁਸੀਂ ਨੀਚੇ ਆ ਕੇ ਪੌਜ਼ ਕਰੋਗੇ ਉਦੋਂ ਬਲੱਡ ਐਂਡ ਆਕਸੀਜਨ the level ਜਿਹੜਾ ਹੈ ਤੁਹਾਡੇ ਮਸਲ ਦੇ ਵਿੱਚ ਪ੍ਰੋਪਰਲੀ ਜਾਊਗਾ ਤੇ ਪ੍ਰੋਪਰਲੀ ਤੁਹਾਡਾ ਮਸਲ ਜਿਹੜਾ ਹੈ ਉਹ ਬਰਨ ਹੋਊਗਾ।
I hope ਕਿ ਅੱਜ ਦਾ Workout ਪਲਾਨ ਜਿਹੜਾ ਸਾਰਿਆਂ ਨੂੰ ਵਧੀਆ ਲੱਗਾ ਹੋਊਗਾ। ਜੇ ਤੁਸੀਂ ਇਸ Workout ਪਲਾਨ ਨੂੰ ਫੋਲੋ ਕਰੋਗੇ ਆਪਣੇ ਸਕੇਜੂਲ ਦੇ ਵਿੱਚ, ਰੂਟੀਨ ਦੇ ਵਿੱਚ, ਤੇ ਕੋਈ ਵੀ ਤੁਹਾਡੀ ਬਾਡੀ ਬਣਨ ਤੋਂ ਜਿਹੜਾ ਆ ਨਹੀਂ ਰੋਕ ਸਕਦਾ। ਸੋ ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਵਾਸਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਕਰ ਦਿਓ ਸ਼ੇਅਰ, ਜਿਹੜੇ ਮਹਿੰਗੀ ਮਹਿੰਗੀ ਪਰਸਨਲ ਟ੍ਰੇਨਿੰਗ ਜਿਹੜੀ ਆ ਨਹੀਂ ਅਫੋਰਡ ਕਰ ਸਕਦੇ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।